ये सामने मंदिर के साथ में बिल्कुल 20 मीटर दूरी पे ये मीट की दुकानें हैं। ये अभी तो चलो नहीं, सामने मतलब इसमें बकरे टांगे रखते हैं सामने ही। पर हम देखो, ये धर्म का मामला है, बिल्कुल कोई भी आदमी मंदिर जाते हैं और ये देखने में बिल्कुल अच्छा नहीं, 20 मीटर दूरी पे है। और कई बार ये सालों से हमारे पास देखो ये लेटर भी सारे डीसी सारे जगह दे रखे हैं हम तो, पर उसके बावजूद भी पंच सरपंच ने भी यहाँ पे दे रखे हैं नोटिस इन्होंने, उसके बावजूद भी यहाँ पे दुकान नहीं हटा रहे हैं। प्रशासन भी कई बार बोल भी चुका है, लेकिन पता नहीं क्यों नहीं हटा रहा है। ऐसी कौन सी शक्तियां हैं इन लोगों के पास, अंदर से कुछ ऐसे है जो कि ये बिल्कुल सुन ही नहीं रही है।
Mohali ਦੇ ਬਲੌਂਗੀ ਵਿਖੇ ਪ੍ਰਾਚੀਨ ਸ਼ਿਵ ਮੰਦਿਰ ਦੇ ਨੇੜੇ ਮੀਟ ਦੀਆਂ ਦੁਕਾਨਾਂ ਨੂੰ ਬੰਦ ਕਰਵਾਉਣ ਲਈ ਅੱਜ ਕਈ ਜਥੇਬੰਦੀਆਂ ਹੋਈਆਂ ਇਕੱਠੀਆਂ। ਇਸ ਮੌਕੇ ਦੇ ਉੱਤੇ ਮੰਦਰ ਤੋਂ ਕਰੀਬ 20 ਮੀਟਰ ਦੇ ਉੱਤੇ ਚੱਲ ਰਹੀਆਂ ਨੇ ਮੀਟ ਦੀਆਂ ਦੁਕਾਨਾਂ, ਜਿਸ ਨੂੰ ਬੰਦ ਕਰਵਾਉਣ ਦੇ ਰੋਸ ਦੇ ਵਿੱਚ ਕਈ ਜਥੇਬੰਦੀਆਂ ਵੱਲੋਂ ਪ੍ਰਦਰਸ਼ਨ ਕਰਦੇ ਹੋਏ ਪ੍ਰਸ਼ਾਸਨ ਨੂੰ ਚੁਣੌਤੀ ਦਿੱਤੀ ਗਈ ਕਿ ਜੇ ਜਲਦ ਇਹ ਦੁਕਾਨਾਂ ਬੰਦ ਨਹੀਂ ਕੀਤੀਆਂ ਗਈਆਂ ਤਾਂ ਕਰਾਂਗੇ ਇਸ ਤੋਂ ਤਿੱਖਾ ਸੰਘਰਸ਼। ਕੀ ਹੈ ਪੂਰਾ ਮਾਮਲਾ, ਵੇਖੋ ਪੂਰੀ ਰਿਪੋਰਟ।
ਜੈਕਾਰਾ ਵੀਰ ਬਜਰੰਗੇ। ਮਸਲਾ ਇਹ ਹੈ ਜੀ, ਪਿਛਲੇ 1.5-2 ਸਾਲਾਂ ਤੋਂ ਅਸੀਂ ਪ੍ਰਸ਼ਾਸਨ ਨੂੰ, Mohali ਪ੍ਰਸ਼ਾਸਨ ਨੂੰ ਲਗਾਤਾਰ ਇਹ ਇਨਫੋਰਮੇਸ਼ਨ ਦੇ ਰਹੇ ਹਾਂ ਵੀ ਦੇਖੋ ਸਾਹਮਣੇ ਉਧਰ ਕੈਮਰਾ ਘੁਮਾਓ, ਸਾਹਮਣੇ ਕਿੰਨਾ ਮੀਟਰ ਤੇ 20 ਮੀਟਰ ਤੇ ਸਾਡਾ ਮੰਦਿਰ ਹੈ, ਪਵਿੱਤਰ ਸ਼ਿਵ ਮੰਦਿਰ ਹੈ। ਤੇ ਆਹ ਦੇਖੋ ਤੁਸੀਂ ਇੱਥੇ ਵੀ ਮੀਟ ਦੀਆਂ ਦੁਕਾਨਾਂ ਉਰੇ ਖੁੱਲੀਆਂ ਹੋਈਆਂ। ਅਸੀਂ ਲਗਾਤਾਰ ਪ੍ਰਸ਼ਾਸਨ ਨੂੰ ਇਸ ਬਾਰੇ ਸੂਚਿਤ ਕੀਤਾ। ਅਸੀਂ ਕੱਲੀ ਕੱਲੀ ਆ ਦੇਖੋ ਐਪਲੀਕੇਸ਼ਨ ਦੇ ਕੇ ਆਏ ਹਾਂ ਔਰ ਉਹ ਐਪਲੀਕੇਸ਼ਨਾਂ ਮਾਰਕ ਹੋ ਕੇ ਇਹਨਾਂ ਤੇ ਕਾਰਵਾਈ ਵੀ ਹੋ ਚੁੱਕੀ ਹੈ, ਪਰ ਫੇਰ ਵੀ ਪਤਾ ਨਹੀਂ ਕਿਆ ਦਿੱਕਤ ਹੈ ਵੀ ਇਹ ਮੀਟ ਦੀਆਂ ਜਿਹੜੀਆਂ ਦੁਕਾਨਾਂ ਇਹ ਬੰਦ ਨਹੀਂ ਕਰੀਆਂ ਜਾ ਰਹੀਆਂ। ਸਾਨੂੰ ਕਿਸੇ ਦੇ ਰੋਜ਼ਗਾਰ ਤੋਂ ਕੋਈ ਸਮੱਸਿਆ ਨਹੀਂ ਹੈ, ਕੋਈ ਇੱਥੇ ਆਪਣਾ ਕੋਈ ਰੋਜ਼ਗਾਰ ਕਰ ਲੋ, ਪਰ ਸਾਡੀ ਹਿੰਦੂਆਂ ਦੀ ਜੇ ਕੋਈ ਆਸਥਾ ਦੇ ਨਾਲ ਖੇਲੂਗਾ ਤਾਂ ਉਹਦਾ ਜ਼ਿੰਮੇਵਾਰ। ਜੇ ਕੱਲ੍ਹ ਨੂੰ ਅੱਜ ਸਾਡੇ ਇੱਥੇ ਵੱਖ-ਵੱਖ ਸੰਗਠਨਾਂ ਦੇ ਬੰਦੇ ਆਏ ਆ, ਬੀਜੇਪੀ ਤੋਂ, ਹੋਰ ਵੀ ਵੱਖ-ਵੱਖ ਸੰਗਠਨਾਂ ਦੇ ਆਏ ਆ, ਸਾਡੇ ਤੱਕ ਗੱਲ ਪਹੁੰਚੀ ਹੈ। ਮੈਂ ਸ਼ਿਵ ਸੈਨਾ ਪੰਜਾਬ ਤੋਂ ਸਾਡੇ ਪ੍ਰਧਾਨ ਜੀ ਦੇ ਅਸੀਂ ਨੌਲੇਜ ਚ ਕੱਢ ਦਿੱਤੀ ਹੈ, ਸ਼੍ਰੀ ਸੰਜੀਵ ਘਨੌਲੀ ਜੀ ਦੇ ਨੌਲੇਜ ਚ ਕੱਢ ਦਿੱਤੀ ਹੈ। ਹੁਣ ਅਸੀਂ 2 ਦਿਨਾਂ ਤੱਕ ਇੱਥੇ ਦੁਬਾਰਾ ਮੀਟਿੰਗ ਕਰਾਂਗੇ, ਪਰਸੋਂ ਨੂੰ ਅਸੀਂ ਮੀਟਿੰਗ ਕਰਾਂਗੇ। ਉਸ ਮੀਟਿੰਗ ਦੇ ਵਿੱਚ ਅਸੀਂ ਡਿਸਾਈਡ ਕਰਾਂਗੇ ਵੀ ਹੁਣ ਅੱਗੇ ਦਾ ਕੀ ਅਸੀਂ ਰਣਨੀਤੀ ਬਣਾਉਣੀ ਹੈ। ਪਰ ਦੇਖੋ, ਉਰੇ ਕਿਆ ਹੋ ਰਿਹਾ ਹੈ? ਜਾਨਵਰਾਂ ਦੀ ਹੱਤਿਆ ਹੋ ਰਹੀ ਹੈ ਬੜੇ ਹੀ ਨਿਰਮਮ ਤਰੀਕੇ ਦੇ ਨਾਲ। ਇੱਥੋਂ ਕੁੱਤੇ ਜਿਹੜੇ ਉਹ ਹੱਡੀਆਂ ਚੱਕ ਕੇ ਮੰਦਿਰ ਦੇ ਵਿੱਚ ਉੱਥੇ ਜਾਂਦੇ ਆ। ਕਈ ਵਾਰ ਕਿਆ ਹੁੰਦਾ, ਪੰਛੀ ਨੇ ਜਿਹੜੇ ਇੱਲਾਂ, ਉਹ ਇੱਥੋਂ ਚੱਕ ਕੇ, ਹੱਡ ਚੱਕ ਕੇ ਉੱਥੇ ਮੰਦਿਰ ਦੇ ਉੱਪਰ ਸਿੱਟ ਕੇ ਆਉਂਦੀ ਹੈ। ਸੋ ਅਸੀਂ ਹਿੰਦੂ ਧਰਮ ਦੀ ਬੇਅਦਬੀ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਸੋ ਆਜੋ, ਤੁਹਾਨੂੰ ਉੱਧਰ ਮੰਦਿਰ ਵਾਲਾ ਵੀ ਦਿਖਾ ਦਿੰਦੇ।
ਗੌਤਮ ਜੀ, ਇਕੱਲਾ ਬਲੌਂਗੀ ਦੇ ਵਿੱਚ ਨਹੀਂ, ਹੋਰ ਵੀ ਕਈ ਜਗ੍ਹਾ ਤੇ ਇਦਾਂ ਮਸਲੇ ਨੇ ਕਿ ਮੰਦਿਰ ਦੀ ਕੰਧ ਦੇ ਨਾਲ ਦੁਕਾਨਾਂ ਨੇ ਮੀਟ ਦੀਆਂ। ਬਿਲਕੁਲ। ਪ੍ਰੋਟੈਸਟ ਕਰ ਰਹੇ, ਇੱਥੇ ਕੀ ਮੇਨ ਗੱਲ ਹੈ?
ਬਿਲਕੁਲ, ਹਲੇ ਅਸੀਂ ਸ਼ੁਰੂਆਤ ਇੱਥੋਂ ਕੀਤੀ ਹੈ। ਸਾਨੂੰ ਪਤਾ ਲੱਗਿਆ ਬਈ Mohali ਦੇ ਵਿੱਚ ਤਿੰਨ ਚਾਰ ਜਗ੍ਹਾਵਾਂ ਹੋਰ, ਉੱਥੇ ਵੀ, ਕਿਉਂਕਿ ਦੇਖੋ, ਐਜ਼ ਏ ਲਾਅ 150 ਮੀਟਰ ਦਾ ਦਾਇਰਾ ਹੁੰਦਾ ਹੈ। ਕਿਸੇ ਵੀ ਧਾਰਮਿਕ ਸੰਗਠਨ, ਸੰਸਥਾ ਦੇ ਕੋਲ 150 ਮੀਟਰ ਦੇ ਦਾਇਰੇ ਦੇ ਵਿੱਚ ਤੁਸੀਂ ਉਰੇ ਮੀਟ ਦੀ ਕੋਈ ਵੀ ਸ਼ਾਪ ਨਹੀਂ ਖੋਲ ਸਕਦੇ। ਪਰ ਤੁਸੀਂ ਦੇਖੋ ਵੀ ਬਿਲਕੁਲ ਨੇੜੇ ਵੀ 20 ਮੀਟਰ ਤੇ ਮੀਟ ਦੀਆਂ ਦੁਕਾਨਾਂ ਖੁੱਲੀਆਂ ਹੋਈਆਂ। ਸੋ ਅਸੀਂ ਇਹ ਬਰਦਾਸ਼ਤ ਨਹੀਂ ਕਰਾਂਗੇ। Mohali ਦੇ ਵਿੱਚ 71 ਸੈਕਟਰ ਦੇ ਵਿੱਚ ਵੀ ਇਹ ਚੀਜ਼ ਹੈਗੀ ਹੈ, ਹੋਰ 6 ਫੇਜ਼ ਦੇ ਵਿੱਚ ਵੀ ਹੈਗੀ ਹੈ, ਕਈ ਜਗ੍ਹਾਵਾਂ ਇਹ ਜਿਹੀਆਂ ਹੈਗੀਆਂ। ਸੋ ਅਸੀਂ ਹੁਣ ਇਹ ਮੁਹਿੰਮ ਹੈ ਜਿਹੜੀ, ਇਹਨੂੰ ਹੋਰ ਤੇਜ਼ ਕਰਾਂਗੇ।
ਕੋਈ ਅਲਟੀਮੇਟਮ ਦੇ ਰਹੇ ਹੋ ਕਿ ਇਸ ਤੋਂ ਬਾਅਦ ਕਿਸ ਤਰ੍ਹਾਂ ਦਾ ਪ੍ਰੋਟੈਸਟ ਕਰੋਗੇ ਤੁਸੀਂ?
ਪ੍ਰੋਟੈਸਟ ਅਸੀਂ ਜੋ ਹੈ, ਅਸੀਂ ਪਹਿਲਾਂ ਤਾਂ ਬੈਠ ਕੇ ਆਪਣੀ ਮੀਟਿੰਗ ਕਰਾਂਗੇ। ਮੀਟਿੰਗ ਦੇ ਵਿੱਚ ਜੋ ਡਿਸਾਈਡ ਹੋਏਗਾ, ਫਿਰ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸ਼ਿਵ ਸੈਨਿਕ ਵੀ ਆਉਣਗੇ ਤੇ ਹੋਰ ਵੀ ਵੱਖ-ਵੱਖ ਹਿੰਦੂ ਸੰਗਠਨ, ਬੀਜੇਪੀ ਵਾਲੇ ਸਾਰੇ ਰਲ ਕੇ ਅਸੀਂ ਫਿਰ ਆਪਣਾ ਹੁਣ ਪ੍ਰੋਟੈਸਟ ਹੈ ਇਹਨੂੰ ਸਿਰੇ ਲਾਵਾਂਗੇ, ਕਿਉਂਕਿ ਇਹ ਬਦਮਾਸ਼ੀ ਨਹੀਂ ਅਸੀਂ ਚੱਲਣ ਦਵਾਂਗੇ। ਜੇ ਤੁਸੀਂ ਸੋਚਦੇ ਹੋ, ਤੁਸੀਂ ਇਹ ਥੋੜੀ ਹੈ ਮਤਲਬ ਵੀ ਤੁਸੀਂ ਰੋਜ਼ਗਾਰ ਕਰਦੇ ਹੋ ਤਾਂ ਸਾਡੀ ਧਾਰਮਿਕ ਆਸਥਾ ਨੂੰ ਤੁਸੀਂ ਉਹ ਕਰੋਗੇ, ਚਿੰਨਿਤ ਕਰੋਗੇ, ਇਹ ਬਰਦਾਸ਼ਤ ਨਹੀਂ ਕਰਿਆ ਜਾਊਗਾ।
ਜੀ, ਗੁੱਡੂ ਜੀ, ਕੀ ਕਹਿਣਾ ਚਾਹੋਗੇ?
ਦੇਖੋ ਜੀ, बिल्कुल सही ਗੱਲ है। मैं प्राचीन शिव मंदिर आजाद नगर का जनरल सेक्रेटरी, हमारे बीच में लाल बहादुर जी, यहाँ पे मंदिर का प्रधान सारे लाल बहादुर जी खड़े हैं, सारे कमेटी ने। आ देखो जी, हमारे पास लेटर है बिल्कुल, ये शिव मंदिर, प्राचीन शिव मंदिर के नाम 6/6 को नोटिस ਡੀਸੀ ਸਾਹਿਬ ਨੂੰ ਦਿੱਤਾ ਜੀ। ADC, DC, BDPO, sarpanch ਸਾਰੇ ਨੂੰ ਮਾਰਕ ਹੋ ਕੇ ਇੱਥੇ ਆਏ ਜੀ, ਨੋਟਿਸ ਵੀ ਲੱਗਿਆ ਇੱਥੇ, लेकिन उसके बावजूद भी नहीं हटा रहा। कोई अंदरली शक्ति इन लोग को सपोर्ट कर रहा है, जो कि ये कह रहे कि हमने नहीं हटाना। लेकिन ये हिंदू के ये सबसे बड़ा मंदिर का जो त्योहार माना जाता है, हम लोग डेली पूजा पाठ करते हैं, आज सोमवार का दिन है, तो ये चीजें बिल्कुल गलत है। दुकान तो हटाना ही पड़ेगा। इसके लिए चाहे हमें जो कुछ भी करना पड़ेगा, हम धरना देना पड़ेगा, चाहे यहीं पे भूख हड़ताल करना पड़े, यहीं पर बैठे हुए हैं।
कितनी देर से लगी है दुकानें, कितना समय से है ये?
ये दुकान ये काफी सालों से, 2 साल से तो मेरे को ही हो गया संघर्ष करते हुए, दुकान काफी पहले से है।
तो अभी पंजाब में इलेक्शन आने वाला है, तो क्या ये मुद्दा उठा रहे हो?
सर, हमें इलेक्शन, ये राजनीतिक कोई मुद्दा नहीं है, ये हमारे आस्था का, धार्मिक आस्था है जी। हमारा राजनीतिक से कोई लेना देना नहीं है। ये हमारे सामने मंदिर कमेटी के प्रधान है, ये महिला मंडल जो कीर्तन मंडली है, रीटा सिंह जी, ये हमारे सामने हम मंदिर के लेकर के है जी, हमें कोई लेना देना नहीं है।
इसमें कई आदमी बोला कि यार, ये तो इलेक्शन होने वाला है, ये वोट खराब कर रहे हो आप लोग। मैं कहा, हमें कोई लेना देना नहीं है वोट से, ये हमारा धार्मिक आस्था का
तो सर, एडीसी के ऑर्डर है तो क्यों नहीं प्रशासन कर रहा है? क्या
ਨਹੀਂ, ਪ੍ਰਸ਼ਾਸਨ ਸੁੱਤਾ ਪਿਆ ਹੈ। ਕਿਤੇ ਨਾ ਕਿਤੇ ਜਿਹੜੀ ਸਾਡੀ ਹੁਣ ਮੀਟਿੰਗ ਹੋਏਗੀ, ਉਹਦੇ ਵਿੱਚ ਇਹ ਵੀ ਹੋ ਸਕਦਾ ਵੀ ਹੁਣ ਇੱਕ ਅਸੀਂ ਡੀਸੀ ਦਾ ਜਿਹੜਾ ਅਰਥੀ ਫੂਕ ਮੁਜ਼ਾਹਰਾ ਕੱਢਾਂਗੇ, ਜਿਹੜਾ ਇੱਥੋਂ ਸ਼ੁਰੂ ਹੋ ਕੇ ਡੀਸੀ ਆਫਿਸ ਤੱਕ ਜਾਊਗਾ ਔਰ ਅਸੀਂ ਪੁੱਛਾਂਗੇ ਪ੍ਰਸ਼ਾਸਨ ਨੂੰ ਵੀ ਕਿਆ ਗੱਲ ਹੈ ਵੀ ਡੀਸੀ ਕੰਨਾਂ ਤੋਂ ਬੋਲਾ ਹੋ ਗਿਆ ਜਾਂ ਉਹ ਮਰ ਗਿਆ ਹੈ। ਸੋ ਇਹ ਜਿਹੜੀਆਂ ਮੰਗਾਂ ਸਾਡੀਆਂ ਹੁਣ ਇਹ ਉੱਥੇ ਅਸੀਂ ਚੱਕਾਂਗੇ ਜਾ ਕੇ।
ਇਸ ਮੌਕੇ ਦੇ ਉੱਤੇ ਦੂਜੇ ਪਾਸੇ ਮੀਟ ਦੀ ਦੁਕਾਨਾਂ ਦੇ ਮਾਲਕਾਂ ਨਾਲ ਜਦੋਂ ਗੱਲਬਾਤ ਕੀਤੀ ਗਈ ਤੇ ਉਹਨਾਂ ਨੇ ਕਿਹਾ ਕਿ 2001 ਤੋਂ ਆਪਾਂ ਇੱਥੇ ਬੈਠੇ ਹਾਂ, ਪਰ ਆਪਾਂ ਮਰਿਆਦਾ ਦਾ ਪੂਰਾ ਪਾਲਣ ਕਰਦੇ ਹਾਂ ਤਾਂ ਕਿ ਮੰਦਰ ਦੇ ਕਿਸੇ ਵੀ ਜਾਂ ਧਾਰਮਿਕ ਦੀ ਆਸਥਾ ਨੂੰ ਠੇਸ ਨਾ ਪਹੁੰਚੇ। भाई, क्या नाम आपका?
मेरा करम से है जी।
सर, क्या आपकी दुकान है ये मीट की? जैसे ये मुद्दा उठाया गया कि 20 मीटर के पास ही है मंदिर, क्या कहना चाहोगे?
सर, ना तो 20 मीटर के पास है, ना कुछ है। मीट की दुकानें आज से नहीं, 2001 और 2 से हैं और मंदिर बाद में बनी है। चलो, वो भी कोई नहीं, वो तो आस्था है अपना अपना।
नहीं, जैसे वो कह रहे हैं, जैसे कुत्ते वगैरह मीट लेके चल जाते हैं अंदर।
नहीं, ऐसा कुछ नहीं जी, उसका सब ध्यान रखते हैं, सारी कुछ सफाई रखते हैं।
कूड़ा होता है, जो हमारा कूड़ा होता है, Mohali से बाहर।
क्या नाम आपका?
अब्दुल जब्बार मेरा नाम है।
हाँ।
जो मेरा कूड़ा होता है, चाहे मुर्गे का हो, चाहे बकरे का हो, हमारी गाड़ियाँ लगी हुई हैं, ठीक है सर, ये सारा कूड़ा बाहर जाता है।
पर एक नॉर्म भी है कोर्ट का कि 100 मीटर के दायरे के बाहर होनी चाहिए मीट की या शराब की दुकान।
सर, मैं आपकी बात से सहमत हूँ, लेकिन हमारी दुकानें बहुत पहले से हैं।
आपकी रजिस्ट्री हो रखी है इसकी?
हाँ जी, ज़मीनों की रजिस्ट्री है सर। उस आज के क्या कहते हैं कि 3 साल पहले जो है ये लोग डीएम साहब को एप्लीकेशन दिए थे। उसके बाद डीएम साहब ने थाने बलौंगी में क्या कहते हैं कि यहाँ पे उसको राइफर किए थे। राइफर करने के बाद थानेदार साहब या सचिव साहब ने हम सबको बुलाया। बुलाने के बाद उन्होंने बोला, देखो जी, रोजी रोटी सबकी चलनी चाहिए, ठीक है, लेकिन अपना सिस्टम जो जैसे जालियाँ हो गई, अगर आप लोग मीट बाहर काटते हैं तो ये सब अंदर करो। उससे पहले हमारा सबका सब कुछ अंदर ही था, लेकिन जो भी और था साफ सफाई पे हर चीज़, आप अभी सामने मौके पे हैं, साफ सफाई देखें, हमारे सबकी जालियाँ देखें, हमारा सब कोई मुर्गा नहीं दिखाई देता है हमारे।
नहीं, पर जो एक कानून है कि यहाँ 100 मीटर के दायरे में नहीं होनी चाहिए, उसके बारे में क्या कहोगे?
सर, ऐसे है कि हम 2000 2001 से यहाँ बैठे हुए हैं, उसमें मंदिर नहीं थे, ठीक है जी, मंदिर बाद
तो अगर कहीं और आपको जगह मिलती हो तो आप जाने को तैयार?
प्रशासन अगर बैठा देती तो हम बैठ जाएंगे सर।
ठीक।